ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਬਾ ਜੀ ਆ ਜਿਹੜੀ ਗੇਆਂ ਦੀ ਰੈਲੀ ਸੁਣ ਰਹੇ ਆ ਆਪਾਂ ਵੀ ਹੈਨਾ ਵੀ ਅੰਬਰਸਰਚ ਕਰਨਾ ਚਾਹੁੰਦੇ ਨੇ ਪਹਿਲਾਂ ਹੀ ਜਿਹੜੇ ਪਿੰਡਾਂ ਚ ਆਉਂਦੇ ਸੀਗੇ ਹੈਨਾ ਆ ਬਧਾਈਆਂ ਲੈ ਕੇ ਜਾਂਦੇ ਸੀਗੇ ਅਸੀਂ ਵੀ ਇਹਨਾਂ ਦੀ ਇੱਜ਼ਤ ਕਰਦੇ ਸੀਗੇ ਹੈਨਾ ਵੀ ਚੱਲ ਰੱਬ ਦੇ ਬੰਦੇ ਨੇ ਹੈਨਾ ਪਰ ਆ ਨਾਮਾਈ ਚੱਲਿਆ ਕਹਿੰਦੇ ਸਾਨੂੰ ਆਜ਼ਾਦੀ ਚਾਹੀਦੀ ਆ ਸਾਡੇ ਹੱਕ ਨੇ ਕਿਹੜੇ ਹੱਕ ਨੇ ਭਾਈ ਗੰਦ ਪਾਉਣ ਦੇ ਹੱਕ ਚਾਹੀਦੇ ਨੇ ਤੁਹਾਨੂੰ ਠੀਕ ਆ ਰੱਬ ਨੇ ਜਿਹੇ ਜੇ ਬਣਾਤੇ ਭਾਈ ਰੋ ਉੱਥੇ ਹੈਨਾ ਆਪਣੇ ਘਰਾਂ ਚ ਰੋ ਆਮ ਲੋਕ ਵੀ ਤਾਂ ਰਹਿ ਹੀ ਰਹੇ ਨੇ ਅਸੀਂ ਵੀ ਰਹਿ ਰਹੇ ਆ ਸਮਾਜ ਦੇ ਅੰਦਰ। ਭਾਈ ਹੋਰ ਕੁਝ ਨਹੀਂ ਹੈਗਾ ਇਹਨਾਂ ਨੂੰ ਹੈਗੀ ਐ ਛਿੱਤਰਾਂ ਦੀ ਘਾਟ। ਠੀਕ ਐ ਜੁੱਤੀ ਫਿਰਨੀ ਆ ਫੇਰ ਸੱਟ ਫੇਰ ਸਭ ਕੁਝ ਸਹੀ ਹੋ ਜਾਣਾ। ਥੋੜਾ ਐਡਾ ਵੱਡਾ ਦੇਸ ਮਾਰ ਲਓ ਉੱਥੇ ਪਾ ਲਓ ਗੰਦ ਜਾ ਕੇ ਦਿੱਲੀ ਵਾਲੇ ਪਾਸੇ ਜਿੱਥੇ ਮਰਜ਼ੀ ਜੋ ਮਰਜ਼ੀ ਕਰੋ। ਆ ਪੰਜਾਬ ਦੀ ਧਰਤੀ ਮਿਲੀ ਹੈਗੇ। ਇਹ ਸਭ ਬਾਬਾ ਜੀ ਨਸਲ ਕੁਸੀ ਕਹਿੰਦੇ ਆ ਨਾ ਨਸਲ ਕੁਸੀ ਹੁੰਦੀ ਹੈ ਜਿਹੜੀ ਉੱਧਰ ਨੂੰ ਤੋੜ ਰਹੇ ਨੇ ਇਹ। ਪਹਿਲਾਂ ਨਸਿਆਂ ਨੂੰ ਮਾਰ ਕੇ ਫਿਰ ਇੱਥੋਂ ਪ੍ਰਵਾਸ ਕਰਕੇ ਹਨਾ ਉਹਨਾਂ ਨਾਮਾ ਚੱਲਿਆ ਹੈ ਗੇਆਂ ਵਾਲਾ ਸਿਸਟਮ ਚੱਲਿਆ ਹੈ। ਇਨੂੰ ਬੜਾਵਾ ਦੇਰੀਏ ਸਰਕਾਰ ਪੂਰਾ ਨਸਲ ਕੁਸੀ ਕਰਨ ਵਾਸਤੇ ਵੀ ਜਿਹੜੇ ਧਰਤੀ ਤੇ ਯੋਧੇ ਜੰਮਦੇ ਸੀ ਨਾ ਠੀਕ ਹੈ ਜਿਹੜੀ ਧਰਤੀ ਇਹ ਸੂਰਮਿਆਂ ਦੀ ਧਰਤੀ ਹੈ ਯੋਧਿਆਂ ਦੀ ਧਰਤੀ ਹੈ ਵੀ ਇੱਥੇ ਇਹਨਾਂ ਨੂੰ ਗਿਆਨ ਵਾਲੇ ਪਾਸੇ ਤੋਰੋ ਸਰਮਾਣੀ ਚਾਹੀਦੀ ਹੈ ਇਹਨਾਂ ਨੂੰ ਵੀ ਤੇ ਮੈਂ ਤਾਂ ਇੰਨਾ ਤੱਕ ਸੁਣਿਆ ਕਹਿੰਦੇ ਵੀ ਜਿਹੜੇ ਬਾਹਰ ਵਾਲੇ ਸਕੂਲ ਨੇ ਅਮਰੀਕਾ ਆਪਣਾ ਕਨੇਡਾ ਵਾਲੇ ਵੀ ਉੱਥੇ ਕਹਿੰਦੇ ਨੇ ਵੀ ਠੀਕ ਹੈ ਤੁਸੀਂ ਮਾਂ ਬਾਪ ਨੇ ਜੰਮਦੇ ਉਸ ਤੋਂ ਬਾਅਦ ਕਹਿੰਦੇ ਵੀ ਜਿਹੜੇ ਉਹਦੇ ਟੀਚਰ ਉਹ ਕਹਿੰਦੇ ਨੇ ਵੀ ਤੁਸੀਂ ਨਿਊਟਰਲ ਹੋ ਕਹਿੰਦੇ ਜਿਵੇਂ ਤਾਂ ਤੁਸੀਂ ਜੀਣਾ ਨਾ ਉਮੇdio ਐਮੀ ਦੀ ਸਿੱਖਿਆ ਦਿਨ ਤੇ ਨੀਂ ਬਾਅਰ ਇਹ ਜੀ ਸਿੱਖਿਆ ਇੱਥੇ ਦੇਣਾ ਚਾਹੁੰਦੇ ਨੇ ਸੂਰਮਈ ਧਰਤੀ ਤੇ ਭਾਈ ਸਭ ਨੂੰ ਬੇਨਤੀ ਹੈ ਭਾਈ ਜਿਹੜੇ ਜਿਹੜੇ ਸ਼ਹਿਰ ਚ ਵੀ ਇਹ ਕਰਦੇ ਨੇ ਉੱਥੇ ਇਹਨਾਂ ਦੀ ਚਿੱਤਰ ਪਰੇਡ ਕਰਨ ਦੀ ਜ਼ਿੰਮੇਵਾਰੀ ਉਹਨਾਂ ਸ਼ਹਿਰ ਵਾਲਿਆਂ ਦੀ ਆ ਤੇ ਸਾਡੇ ਨੇੜੇ ਤੇ ਢੇੜੇ ਹੋਊਗਾ ਅਸੀਂ ਕਰਾਂਗੇ ਇਹਨਾਂ ਦੀ ਭਾਈ ਹੋਰ ਕੁਝ ਨਹੀਂ ਹੈਗਾ ਜੁੱਤੀ ਦੀ ਘਾਟ ਆ ਸਾਰੇ ਦੀ ਸਾਰੀ ਠੀਕ ਹੈ ਨਾ ਤੇ ਆਪਣੇ ਭਾਈ ਪੰਜਾਬ ਪਿੱਛੇ ਸਾਰਿਆਂ ਨੂੰ ਬੇਨਤੀ ਹੈ ਇਹ ਜਿਆ ਗੰਦ ਨਹੀਂ ਬਰਦਾਸ਼ਤ ਕਰਨਾ ਆਪਾਂ ਨੇ ਠੀਕ ਹੈ ਇਹਦੇ ਪਿੱਛੇ ਆਵਾਜ਼ ਵੀ ਚੱਕੋ ਸਾਰੇ ਤੇ ਇਹਨਾਂ ਦੀ ਚਿੱਤਰ ਪਰੇਡ ਵੀ ਕਰੋ ਜੀ ਤੇ ਰੈਲੀ ਕਰਦੇ ਨੇ ਫਿਰ ਬੈਠਣਗੇ ਆਪਣੇ ਘਰੇ ਟਿੱ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਬਾ ਜੀ ਆ ਜਿਹੜੀ ਗੇਆਂ ਦੀ ਰੈਲੀ ਸੁਣ ਰਹੇ ਆ ਆਪਾਂ ਵੀ ਹੈਨਾ ਵੀ ਅੰਬਰ ਸਰਚ ਕਰਨਾ ਚਾਹੁੰਦੇ ਨੇ ਪਹਿਲਾਂ ਹੀ ਜਿਹੜੇ ਪਿੰਡਾਂ ਚ ਆਉਂਦੇ ਸੀਗੇ ਹੈਨਾ ਆ ਬਧਾਈਆਂ ਲੈ ਕੇ ਜਾਂਦੇ ਸੀਗੇ ਅਸੀਂ ਵੀ ਇਹਨਾਂ ਦੀ ਇੱਛਤ ਕਰਦੇ ਸੀਗੇ ਹੈਨਾ ਵੀ ਚੱਲ ਰੱਬ ਦੇ ਬੰਦੇ ਨੇ ਹੈਨਾ ਪਰ ਆ ਨਾਮਾਈ ਚੱਲਿਆ ਕਹਿੰਦੇ ਸਾਨੂੰ ਆਜ਼ਾਦੀ ਚਾਹੀਦੀ ਹੈ ਸਾਡੇ ਹੱਕ ਨੇ ਕਿਹੜੇ ਹੱਕ ਨੇ ਭਾਈ ਗੰਦ ਪਾਉਣ ਦੇ ਹੱਕ ਚਾਹੀਦੇ ਨੇ ਤੁਹਾਨੂੰ ਠੀਕ ਆ ਰੱਬ ਨੇ ਜਿਹੇ ਜੇ ਬਣਾਤੇ ਭਾਈ ਰਹੋ ਉੱਥੇ ਹੈਨਾ ਆਪਣੇ ਘਰਾਂ ਚ ਰਹੋ ਆਮ ਲੋਕ ਵੀ ਤਾਂ ਰਹਿ ਹੀ ਰਹੇ ਨੇ ਸਿਵੀ ਰੇਰੇ ਆ ਸਮਾਤ ਦੇ ਅੰਦਰ ਬਾਈ ਹੋਰ ਕੁਝ ਨਹੀਂ ਹੈਗਾ ਇਹਨਾਂ ਨੂੰ ਹੈਗੀ ਐ ਛਿੱਤਰਾਂ ਦੀ ਘਾਟ ਠੀਕ ਐ ਜੁੱਤੀ ਫਿਰਨੀ ਆ ਫੇਰ ਸੱਟ ਫੇਰ ਸਭ ਕੁਝ ਸਹੀ ਹੋ ਜਾਣਾ ਥੋੜਾ ਐਡਾ ਵੱਡਾ ਦੇਸ ਮਾਰ ਲਓ ਉੱਥੇ ਪਾ ਲਓ ਗੰਦ ਜਾ ਕੇ ਦਿੱਲੀ ਵਾਲੇ ਪਾਸੇ ਜਿੱਥੇ ਮਰਜ਼ੀ ਜੋ ਮਰਜ਼ੀ ਕਰੋ ਆ ਪੰਜਾਬ ਦੀ ਧਰਤੀ ਮਿਲੀ ਹੈਗੇ ਇਹ ਸਭ ਆਬਾ ਜੀ ਨਸਲ ਕੁਸੀ ਕਹਿੰਦੇ ਆ ਨਾ ਨਸਲ ਕੁਸੀ ਹੁੰਦੀ ਹੈ ਜਿਹੜੀ ਉੱਧਰ ਨੂੰ ਤੋੜ ਰਹੇ ਨੇ ਇਹ ਪਹਿਲਾਂ ਨਸਿਆਂ ਨੂੰ ਮਾਰ ਕੇ ਫੇਰ ਇੱਥੋਂ ਪ੍ਰਵਾਸ ਕਰਕੇ ਹੈ ਨਾ ਉਹਨਾਂ ਨਾਮਾ ਚੱਲਿਆ ਹੈ ਗੇਹਾਂ ਵਾਲਾ ਸਿਸਟਮ ਚੱਲਿਆ ਹੈ ਇਨੂੰ ਬੜਾਵਾ ਤੇਰੀ ਸਰਕਾਰ ਪੁਰਾ ਨਸਲ ਕੁਸੀ ਕਰਨ ਵਾਸਤੇ ਵੀ ਜਿਹੜੇ ਧਰਤੀ ਤੇ ਯੋਧੇ ਜੰਮਦੇ ਸੀ ਨਾ ਠੀਕ ਹੈ ਜਿਹੜੀ ਧਰਤੀ ਇਹ ਸੂਰਮਿਆਂ ਦੀ ਧਰਤੀ ਹੈ ਯੋਧਿਆਂ ਦੀ ਧਰਤੀ ਹੈ ਵੀ ਇੱਥੇ ਇਹਨਾਂ ਨੂੰ ਗਿਆਨ ਵਾਲੇ ਪਾਸੇ ਤੋਰੋ ਸਰਮਾਣੀ ਚਾਹੀਦੀ ਹੈ ਇਹਨਾਂ ਨੂੰ ਵੀ ਤੇ ਮੈਂ ਤਾਂ ਇੰਨੇ ਤੱਕ ਸੁਣਿਆ ਕਹਿੰਦੇ ਵੀ ਜਿਹੜੇ ਬਾਹਰ ਵਾਲੇ ਸਕੂਲ ਨੇ ਅਮਰੀਕਾ ਆਪਣਾ ਕਨੇਡਾ ਵਾਲੇ ਵੀ ਉੱਥੇ ਕਹਿੰਦੇ ਨੇ ਵੀ ਠੀਕ ਹੈ ਤੁਸੀਂ ਮਾਪੇ ਨੇ ਜੰਮਦੇ ਉਦੋਂ ਬਾਅਦ ਕਹਿੰਦੇ ਵੀ ਜਿਹੜੇ ਉਹਦੇ ਟੀਚਰ ਉਹ ਕਹਿੰਦੇ ਨੇ ਵੀ ਤੁਸੀਂ ਨਿਊਟਰਲ ਹੋ ਕਹਿੰਦੇ ਜਿਵੇਂ ਦਾ ਤੁਸੀਂ ਜੀਣਾ ਨਾ ਉਮੇdio ਐਮੀਰੀ ਸਿੱਖਾ ਦਿਨ ਤੇਰੇ ਬਾਅਦ ਇਹ ਜੀ ਸਿੱਖਾ ਇੱਥੇ ਦੇਣਾ ਚਾਹੁੰਦੇ ਨੇ ਸੂਰਮਈ ਧਰਤੀ ਤੇ ਬਾਈ ਸਭ ਨੂੰ ਬੇਨਤੀ ਹੈ ਭਾਈ ਜਿਹੜੇ ਜਿਹੜੇ ਸ਼ਹਿਰ ਚ ਵੀ ਇਹ ਕਰਦੇ ਨੇ ਉੱਥੇ ਇਹਨਾਂ ਦੀ ਚਿੱਤਰ ਪਰੇਡ ਕਰਨ ਦੀ ਜ਼ਿੰਮੇਵਾਰੀ ਉਹਨਾਂ ਸ਼ਹਿਰਾਂ ਵਾਲਿਆਂ ਦੀ ਹੈ ਤੇ ਸਾਡੇ ਨੇੜੇ ਤੇੜੇ ਹੋਗਾ ਅਸੀਂ ਕਰਾਂਗੇ ਇਹਨਾਂ ਦੀ ਬਾਈ ਹੋਰ ਕੁਝ ਨਹੀਂ ਹੈਗਾ ਜੁੱਤੀ ਦੀ ਘਾਟ ਆ ਸਾਰੇ ਦੀ ਸਾਰੀ ਠੀਕ ਹੈ ਨਾ ਤੇ ਆਪਣੇ ਭਾਈ ਪੰਜਾਬ ਪਿੱਛੇ ਸਾਰਿਆਂ ਨੂੰ ਬੇਨਤੀ ਹੈ ਇਹ ਜਿਆ ਗੰਦ ਨਹੀਂ ਬਰਦਾਸ਼ਤ ਕਰਨਾ ਆਪਾਂ ਨੇ ਠੀਕ ਹੈ ਇਹਦੇ ਪਿੱਛੇ ਆਵਾਜ਼ ਵੀ ਚੱਕੋ ਸਾਰੇ ਤੇ ਇਹਨਾਂ ਦੀ ਚਿੱਤਰ ਪਰੇਡ ਵੀ ਕਰੋ ਜੀ ਤੇ ਰੈਲੀ ਕਰਦੇ ਨੇ ਫਿਰ ਬੈਠਣਗੇ ਆਪਣੇ ਘਰੇ ਟਿੱਕੇ